ਬਠਿੰਡਾ ਜ਼ਿਲ੍ਹਾ ਦੇ ਹਲਕਾ ਰਾਮਪੁਰਾ ਦੇ ਅਧੀਨ ਪੈਂਦੇ ਪਿੰਡ ਚੌਂਕੇ ਦੇ ਨਿੱਜੀ ਸਕੂਲ ਦੇ ਵਿੱਚ ਉਸ ਵੇਲੇ ਵਿਵਾਦ ਖੜਾ ਹੋ ਗਿਆ, ਜਦੋਂ ਸਕੂਲ ਦੇ ਵਿੱਚ ਆਪਣਾ ਰਿਜ਼ਲਟ ਵੇਖਣ ਦੇ ਲਈ ਆਈ ਵਿਦਿਆਰਥਣ ਦੇ ਵੱਲੋਂ ਪਹਿਲਾਂ ਮੈਨੇਜਮੈਂਟ ਦੇ ਨਾਲ ਆਪਣਾ ਪੇਪਰ ਦਿਖਾਉਣ ਦੀ ਮੰਗ ਕੀਤੀ ਗਈ, ਜਿਸ ਤੋਂ ਬਾਅਦ ਮੈਨੇਜਮੈਂਟ ਦੇ ਵੱਲੋਂ ਪੇਪਰ ਦਿਖਾਉਣ ਤੋਂ ਮਨਾ ਕਰਨ ਤੋਂ ਬਾਅਦ ਵਿਦਿਆਰਥਣ ਦੇ ਮਾਪਿਆਂ ਦੇ ਵੱਲੋਂ ਪ੍ਰਿੰਸੀਪਲ ਨੂੰ ਫੋਨ ਕਰਕੇ ਇਸ ਗੱਲ ਦੀ ਸ਼ਿਕਾਇਤ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਪ੍ਰਿੰਸੀਪਲ ਦਾ ਫੋਨ ਨਾ ਮਿਲਣ ਤੋਂ ਬਾਅਦ ਮਾਪਿਆਂ ਦੇ ਵਿਦਿਆਰਥਣਾਂ ਵੱਲੋਂ ਪ੍ਰਿੰਸੀਪਲ ਦੇ ਉੱਪਰ ਮਾਪਿਆਂ ਦਾ ਫੋਨ ਨੰਬਰ ਬਲੈਕ ਲਿਸਟ ਵਿੱਚ ਪਾਉਣ ਦਾ ਆਰੋਪ ਲਗਾਇਆ ਗਿਆ। ਇਸ ਦੌਰਾਨ ਬਹਿਸਬਾਜ਼ੀ ਦੀ ਵਿਦਿਆਰਥਣ ਅਤੇ ਮਾਪਿਆਂ ਦੀ ਵੀਡੀਓ ਵੀ ਸਾਹਮਣੇ ਆਈ ਹੈ। ਸਭ ਤੋਂ ਪਹਿਲਾਂ ਅਸੀਂ ਅੰਦਰ ਦਾ ਵੀਡੀਓ ਦੇਖਦੇ ਹਾਂ।
ਦਾ ਨੰਬਰ ਬਲੌਕ 'ਚ ਆ। ਆਪਾਂ ਇੱਕ ਜਵਾਕ ਦੇ ਫੋਨ ਫੱਟਿਆ, ਮੈਂ ਗਾਪਣੀ ਮਾਰਤੀ, ਮੇਰੇ ਨਾਲ ਦੋ ਗੱਲਾਂ ਕਰੀਆਂ ਤੇ ਮ- ਨੰਬਰ ਬਲੌਕ 'ਚ।
ਮੈਮ, ਤੁਸੀਂ ਕਹਿੰਦੇ ਹੋ ਜੇ ਕੋਈ ਪ੍ਰੋਬਲਮ ਹੈ ਵੀ ਮੈਨੂੰ ਕਾਲ ਕਰੋ।
ਭੈਣ ਨੇ ਤਿੰਨ ਚਾਰ ਥਾਈਂ ਫੋਨ ਲਾਤਾ ਤਾਂ ਨੰਬਰ ਬਲੌਕ 'ਚ। ਮੈਨੂੰ ਐਂ ਦੱਸੋ ਜੀ, ਜ਼ਿੰਮੇਦਾਰ ਕੌਣ ਆ?
ਮੇਰੀ ਗੱਲ ਸੁਣੋ ਇੱਕ ਮਿੰਟ, ਪਹਿਲਾਂ ਤਾਂ ਮੇਰੀ ਗੱਲ ਸੁਣੋ ਧਿਆਨ ਦੇ ਨਾਲ, ਠੀਕ ਹੈ?
ਬੱਚੀ ਦਾ ਜ਼ਿੰਮੇਦਾਰ ਕੌਣ ਆ? ਹਾਂਜੀ।
ਜਿਵੇਂ ਤੁਸੀਂ ਹੁਣ ਬੋਲੀ ਜਾ ਰਹੇ ਹੋ ਹਨਾ ਫੋਨ ਤੇ, ਤੁਸੀਂ ਇੱਥੇ ਵੀ ਜ਼ਿਆਦਾ ਬੋਲ ਰਹੇ ਸੀ। ਮੇਰੀ ਇੱਕ ਮਿੰਟ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਹਾਂ, ਅਸੀਂ ਆਪੇ ਬੋਲਦੇ ਸੀ। ਹਾਂਜੀ ਹਾਂਜੀ।
ਦੋ ਹਜ਼ਾਰ ਜਵਾਕ ਹੈ ਇੱਥੇ, ਕਿਸੇ ਦਾ ਕੋਈ ਚਾਚਾ, ਫੂਫਾ, ਮਾਮਾ, ਮੈਨੂੰ ਕਿ ਜਿਹੜਾ ਦੇਖੋ ਮੈਨੂੰ ਫੋਨ ਮਾਰ ਕੇ ਘਰੇ ਟੱਕਰਾਂ ਮਾਰਨ ਲੱਗਦੀ, ਮੈਂ ਨਹੀਂ ਸੁਣ ਸਕਦੀ ਇੰਨਾ ਕੁਝ।
ਮਾਂ ਪਿਓ ਲਾਊ, ਮ- ਮਾਮੇ ਫੁੱਫੜ ਕਿਉਂ ਲਾਉਣਗੇ?
ਮੇਰਾ ਇੱਕ ਮਿੰਟ, ਮੇਰੀ ਗੱਲ ਸੁਣੋ, ਸੁਣੋ ਮੇਰੀ ਗੱਲ ਇੱਕ ਮਿੰਟ।
ਮਾਂ ਪਿਓ ਲਾਊ। ਕਿੰਨਾਂ ਨੂੰ ਲੋੜ ਆ ਬੱਚਿਆਂ ਦੀ? ਕਿੰਨਾਂ ਦਾ ਬੱਚਾ ਪੜ੍ਹਦਾ?
ਪਹਿਲਾਂ ਮੇਰੀ ਗੱਲ ਸੁਣ ਲਓ, ਬਲੌਕ ਕਿਉਂ ਕੀਤੇ ਹੋਏ ਹੋ? ਆਰਾਮ ਨਾਲ ਸੁਣੋ, ਠੀਕ ਹੈ? ਮੇਰਾ ਫੋਨ ਹੈ, ਮੇਰੇ ਕੋਲ ਸੌ ਪੱਤਰਕਾਰਾਂ ਦੇ ਫੋਨ ਆਉਂਦੇ, ਸੌ ਮੇਰੇ ਕੋਲ ਅਫਸਰਾਂ ਦੇ ਫੋਨ ਆਉਂਦੇ, ਸਾਰਿਆਂ ਦੇ ਆਉਂਦੇ ਆ, ਅਨਨੋਨ ਸ਼ਰਾਰਤੀ ਲੋਕਾਂ ਦੇ ਆਉਂਦੇ, ਜਿਹੜਾ ਫੋਨ ਕਰਕੇ ਮੈਨੂੰ ਬਕਵਾਸ ਵੀ ਮਾਰਨ ਲੱਗ ਜਾਂਦੇ ਆ ਲੋਕ, ਠੀਕ ਹੈ? ਮੈਂ ਆਪਦੇ ਫੋਨ 'ਚ ਇੱਕ ਸੈਟਿੰਗ ਲਾਈ ਹੋਈ ਹੈ, ਬਲੌਕ ਨਹੀਂ ਕੀਤਾ ਮੈਂ। ਇਹ ਇਹ ਆਈਫੋਨ 'ਚ ਇੱਕ ਸੈਟਿੰਗ ਲੱਗਦੀ ਹੈ ਇਹ ਜੀ, ਜਿਹੜੇ ਨੰਬਰ 'ਚ ਫੀਡ ਨਹੀਂ ਹੈਗੇ, ਅਨਨੋਨ ਨਹੀਂ ਹੈਗੇ, ਆਟੋਮੈਟਿਕਲੀ ਸਾਇਲੈਂਟ ਕਾਲ ਕੱਟ ਹੋ ਜਾਂਦੀ ਹੈ ਇੱਥੋਂ ਤੱਕ ਹੀ।
ਫਿਰ ਮੈਨੂੰ ਐਂ ਦੱਸੋ ਜੀ, ਜ਼ਿੰਮੇਦਾਰੀ ਫਿਰ ਸਾਡੇ ਬੱਚਿਆਂ ਦੀ ਜ਼ਿੰਮੇਦਾਰੀ ਹੁਣ ਅੱਜ ਤੁਸੀਂ ਨੰਬਰ ਬਲੌਕ ਛੱਡੋ, ਸਾਡੇ ਬੱਚਿਆਂ ਦਾ
ਨਹੀਂ
ਰਿਸੈਪਸ਼ਨ ਤੇ ਲਾਓ ਨਾ, ਮੈਂ ਪਰਸ ਮੈਂ ਚੱਕਦੀ ਨਹੀਂ,
ਕਿਵੇਂ ਹੋਊ?
ਮੈਮ, ਅਸੀਂ ਮਿਡ ਟਰਮ 'ਚ ਮੈਮ, ਅਸੀਂ ਮਿਡ ਟਰਮ 'ਚ ਆਏ ਸੀ ਤੁਹਾਡੇ ਕੋਲ, ਤੁਸੀਂ ਕਹਿੰਦੇ ਜੇ ਕੋਈ ਪ੍ਰੋਬਲਮ ਆ ਵੀ ਸਾਨੂੰ ਕਾਲ ਕਰੋ।
ਇਹ ਮੇਰਾ ਪਰਸਨਲ ਫੋਨ ਹੈ ਤੇ ਫੋਨ ਨਹੀਂ ਲਾ ਸਕਦੇ। ਇੱਕ ਮਿੰਟ, ਆ ਵੀਡੀਓ ਦਿਖਾ ਪਹਿਲਾਂ ਜਿਹੜੀ ਬਣਾ ਰਹੇ ਹੋ।
ਮੈਮ, ਸਾਡਾ
ਫੋਨ ਨਾ ਫੜੀ, ਕੁੜੀ ਦਾ ਨਾ ਫੋਨ ਨਾ ਫੜੀ।
ਹੱਥ ਕਿਵੇਂ ਲਗਾ ਸਕਦੇ ਹੋ ਤੁਸੀਂ ਸਾਨੂੰ?
ਮੇਰੀ ਕੁੜੀ ਨੂੰ ਹੱਥ ਲਾਉਣੀ ਹੈ, ਮੇਰੀ ਕੁੜੀ ਨੂੰ ਨਾ ਹੱਥ ਲਾਈ।
ਮੈਮ, ਅਸੀਂ ਤੁਹਾਡੇ ਸਕੂਲ 'ਚ ਸੇਫ ਨਹੀਂ ਹੈਗੇ ਜੋ ਤੁਸੀਂ ਸਾਡੇ ਤੇ ਹੱਥ ਚੁੱਕਦੇ ਹੋ।
ਇਹ ਨਾ ਤੂੰ ਉਹ ਕਰ। ਹਾਂ ਹਾਂ, ਜਦੋਂ ਤੂੰ ਸਾਡਾ ਉਹ ਕਰ ਸਕਦੀ ਆ, ਹਾਂ, ਅੱਜ ਸਾਡੇ ਬੱਚੇ ਨੂੰ ਤੂੰ ਉਹ ਕਰਦੇ, ਮੈਂ ਹੁਣੇ ਪੁਲਿਸ ਨੂੰ ਕਰਦੀ ਆ।
ਕੱਲ੍ਹ ਨੂੰ ਕੋਈ ਹੋਰ ਵੀ ਹੱਥ ਚੁੱਕ ਸਕਦਾ ਸਾਡੇ ਤੇ। ਕੱਲ੍ਹ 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 ਨੂੰ ਸਾਨੂੰ ਕੋਈ ਹੋਰ ਵੀ ਹੱਥ ਚੁੱਕ ਸਕਦਾ।
ਸਾਡੇ ਬੱਚੇ ਨੂੰ ਹੱਥ ਕਿਵੇਂ ਪਾਇਆ ਤੂੰ? ਮੇਰੇ ਬੱਚੇ ਨੂੰ ਹੱਥ ਕਿਵੇਂ ਪਾਇਆ? ਤੂੰ ਪ੍ਰਿੰਸੀਪਲ ਵੱਡੀ ਬਣਦੀ ਆ ਤੂੰ।
ਉੱਥੇ ਗੁੱਸੇ ਵਿੱਚ ਆਈ ਲੜਕੀ ਨੇ ਬੋਲਦੇ ਹੋਏ ਕਿਹਾ ਕਿ ਪ੍ਰਿੰਸੀਪਲ ਦੇ ਵੱਲੋਂ ਬਦਤਮੀਜ਼ੀ ਕੀਤੀ ਗਈ ਹੈ।
ਅਸੀਂ ਇਹ ਕਿਹਾ ਐਮਡੀ ਸਰ ਕੋਲ ਜਾ ਕੇ ਵੀ ਸਰ, ਅਸੀਂ ਪੇਪਰ ਦੇਖਣੇ ਆ। ਕਹਿੰਦੀ ਮੈਂ ਪੇਪਰ ਨਹੀਂ ਦਿਖਾਉਂਦੀ, ਸਾਡਾ ਰਾਈਟ, ਅਸੀਂ ਪੇਪਰ ਦੇਖਾਂਗੇ। ਜਦ ਕਿ ਸਿੱਧੀ ਖੜੀ ਹੋ ਕੇ ਸਾਡੀ ਗੱਲ 'ਚ ਹੱਥ ਪਾਉਂਦੀ ਹੈ, ਫਿਰ ਅਸੀਂ ਇੱਥੇ ਸੇਫ ਕੀ ਆ ਜਦੋਂ ਪ੍ਰਿੰਸੀਪਲ ਹੀ ਸਾਡੇ ਹੱਥ ਪਾਉਂਦੀ ਆ ਤੇ ਗੁੰਡੇ ਸਾਡੇ ਸਕੂਲ 'ਚ ਰੱਖ ਸਕੀ ਆ, ਜਿਹੜੇ ਕਿ ਏਦਾਂ ਬੋਲਦੇ ਤੁਹਾਡੀਆਂ ਕੁੜੀਆਂ ਥੋੜੀਆਂ ਆਏ ਆ, ਤੁਹਾਡੀ ਮਾਂ ਦੀ ਚੱਲਦੀ ਕਿ ਪਿਓ ਦੀ? ਜਦ ਕਿ ਸਾਡੇ ਘਰ ਦੇ ਕੀ ਲੱਗਦੇ ਆ ਵੀ ਇਹ ਦੱਸਣਗੇ ਵੀ ਸਾਡੀ ਮਾਂ ਦੀ ਚੱਲਦੀ ਹੈ ਕਿ ਪਿਓ।
ਜ਼ਿਕਰਯੋਗ ਹੈ ਕਿ ਇਸ ਤੋਂ ਪਹਿਲਾਂ ਵੀ ਚੌਂਕੇ ਪਿੰਡ ਦਾ ਇਹ ਸਕੂਲ ਅਧਿਆਪਕਾਂ ਨੂੰ ਅਯੋਗ ਕਰਾਰ ਦੇ ਕੇ ਬਰਖਾਸਤ ਕਰਨ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਤੋਂ ਬਾਅਦ ਬਰਖਾਸਤ ਅਧਿਆਪਕਾਂ ਦੇ ਵੱਲੋਂ ਸਕੂਲ ਅਤੇ ਥਾਣੇ ਦੇ ਬਾਹਰ ਕਿਸਾਨਾਂ ਦੇ ਨਾਲ ਮਿਲ ਕੇ ਰੋਸ ਪ੍ਰਦਰਸ਼ਨ ਵੀ ਕੀਤਾ ਗਿਆ।